ਸੰਤ ਬਾਬਾ ਸਤਨਾਮ ਜੀ ਦੇ ਪਚਵੰਜਵੀਂ ਬਰਸੀ ਨੂੰ ਸਮਰਪਿਤ ਧਾਰਮਿਕ ਸਮਾਗਮ ਪਿੰਡ ਢਿੰਗਨੰਗਲ, ਤਰਗੜ, ਚੰਡੇ, ਜਲਾਲਪੁਰਾ ਅਤੇ ਕੋਟਲਾ ਦੇ ਨਿਵਾਸੀਆਂ ਦੇ ਸਹਿਯੋਗ ਨਾਲ ਡੇਰਾ ਬਾਬਾ ਮਾਲਦੇਵ ਜੀ, ਬਾਬਾ ਸਤਨਾਮ ਸਿੰਘ ਜੀ ਵਿਖੇ ਮੁੱਖ ਸੇਵਾਦਾਰ ਸੰਤ ਬਾਬਾ ਬਲਦੇਵ ਬਲਵਿੰਦਰ ਸਿੰਘ ਜੀ ਦੀ ਦੇਖ ਰੇਖ ਹੇਠ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਰਪ੍ਰਸਤ ਇੰਟਰਨੈਸ਼ਨਲ ਪੰਥਕ ਦਲ, ਬਾਬਾ ਜਤਿੰਦਰ ਸਿੰਘ ਜੀ ਗੋਬਿੰਦ ਬਾਗ ਵਾਲੇ, ਜਨਰਲ ਸਕੱਤਰ ਇੰਟਰਨੈਸ਼ਨਲ ਪੰਥਕ ਦਲ, ਬਾਬਾ ਪ੍ਰਤਾਪ ਸਿੰਘ ਜੀ ਗੋਬਿੰਦ ਬਾਗ ਵਾਲੇ, ਸੰਤ ਬਾਬਾ ਚਰਨਜੀਤ ਸਿੰਘ ਜੀ ਜਸੋਵਾਲ, ਮੈਂਬਰ ਸ਼੍ਰੋਮਣੀ ਕਮੇਟੀ ਅਤੇ ਮੁੱਖ ਬੁਲਾਰਾ ਇੰਟਰਨੈਸ਼ਨਲ ਪੰਥਕ ਦਲ, ਬਾਬਾ ਸੱਜਣ ਸਿੰਘ ਜੀ ਵਾੜਾ ਸ਼ੇਰ ਸਿੰਘ, ਮੁੱਖ ਸਲਾਹਕਾਰ ਪੰਜਾਬ ਇੰਟਰਨੈਸ਼ਨਲ ਪੰਥਕ ਦਲ, ਭਾਈ ਰਜਿੰਦਰ ਸਿੰਘ ਜੀ ਰਾਜਾ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਇੰਟਰਨੈਸ਼ਨਲ ਪੰਥਕ ਦਲ, ਸੰਤ ਬਾਬਾ ਸਵਰਨਜੀਤ ਸਿੰਘ, ਮੁਖੀ ਤਰਨਾ ਦਲ ਅਤੇ ਪੈਨਲ ਮੈਂਬਰ ਇੰਟਰਨੈਸ਼ਨਲ ਪੰਥਕ ਦਲ ਦੇ ਨਾਲ ਢਾਡੀ ਜੱਥਾ ਭਾਈ ਹਰਜਿੰਦਰ ਸਿੰਘ ਜੀ ਚੰਡੇ ਅਤੇ ਭਾਈ ਲਖਬੀਰ ਸਿੰਘ ਜੀ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਆਈ ਸੰਗਤਾਂ ਨੂੰ ਗੁਰੂ ਇਤਿਹਾਸ ਬਾਰੇ ਜਾਣੂ ਕਰਵਾਇਆ ਗਿਆ। ਇਸ ਮੌਕੇ ਕੁਲਵਿੰਦਰ ਸਿੰਘ ਢਿੰਗਨੰਗਲ, ਗੁਰਿੰਦਰ ਸਿੰਘ ਬਲ ਫਾਈਨੈਂਸ, ਹਰਜਿੰਦਰ ਸਿੰਘ ਨੰਬਰਦਾਰ, ਪੰਜਾਬ ਸਿੰਘ ਬਲ, ਸਕੱਤਰ ਸਿੰਘ ਬਲ, ਬਚਿੱਤਰ ਸਿੰਘ, ਸਵਰਨ ਸਿੰਘ ਬਲ, ਮਨਪ੍ਰੀਤ ਸਿੰਘ ਮੰਨੂ, ਜਸਵੀਰ ਸਿੰਘ, ਮਨਜੀਤ ਸਿੰਘ ਆਦਿ ਮੈਂਬਰ ਹਾਜ਼ਰ ਸਨ।
ਜਿਨ੍ਹਾਂ ਦਾ ਤਪ ਸਥਾਨ ਹੈ ਪਿੰਡ ਢਿੰਗਨੰਗਲ ਦੇ ਵਿੱਚ। ਇਹ ਜਿਹੜੇ ਬਾਬਾ ਮਾਲਦੇਵ ਜੀ ਸਨ, ਬਚਪਨ ਦੇ ਵਿੱਚ ਇਹ ਸਮਾ ਗਏ ਹਨ ਚਾਟੀ ਦੇ ਵਿੱਚ, ਦੁੱਧ ਵਾਲੀ ਚਾਟੀ ਦੇ ਵਿੱਚ। ਉਹਨਾਂ ਦੀ ਪਰੰਪਰਾ ਚੱਲਦੀ ਰਹੀ ਵੀ ਚੌਦਿਆਂ ਵਾਲੇ ਦਿਨ ਇੱਥੇ ਮਹਾਰਾਜ ਜੀ ਨੇ ਵਰ ਦਿੱਤਾ ਸੀ ਵੀ ਜਿਹੜਾ ਦੁੱਧ ਔਰ ਖੀਰ ਲੈ ਕੇ ਆਵੇਗਾ, ਉਹਨੂੰ ਦੁੱਧ ਪੁੱਤ ਔਰ ਮਾਲ ਡੰਗਰ ਦਾ ਭਲਾ ਹੋਵੇਗਾ। ਤੇ ਉਸ ਤੋਂ ਬਾਅਦ ਬਾਬਾ ਸਤਨਾਮ ਜੀ ਕਾਫੀ ਸਮਾਂ ਇੱਥੇ ਸੇਵਾ ਕੀਤੀ, ਉਹਨਾਂ ਨੇ ਸਰੀਰ ਇੱਥੇ ਛੱਡਿਆ, ਜਿਨ੍ਹਾਂ ਦੀ ਅੱਜ ਸਾਲਾਨਾ ਬਰਸੀ ਪਚਵੰਜਵੀਂ ਬਰਸੀ ਹੈ। ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ ਅੱਜ ਧਾਰਮਿਕ ਸਮਾਗਮ ਕਰਾਇਆ ਜਾ ਰਿਹਾ ਹੈ। ਗੁਰੂ ਪਿਆਰਿਓ, ਪੁੱਜ ਰਹੇ ਰਾਗੀ, ਢਾਡੀ, ਕਵੀਸ਼ਰ ਔਰ ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਬਹੁਤ ਹੀ ਸ਼ਰਧਾ ਦੇ ਨਾਲ ਇਹ ਦਿਨ ਸਮਾਗਮ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਗਮ ਬਾਰੇ ਦੱਸ।
ਕੋਈ ਵੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਬਾਬਾ ਸਤਨਾਮ ਵਾਹਿਗੁਰੂ ਜੀ ਬਾਬਾ ਮਾਲਦੇਵ ਜੀ ਦੇ ਪਿੰਡ ਢਿੰਗ ਨੰਗਲ ਦੇ ਵਿੱਚ ਸਮਾਗਮ ਹੋ ਰਿਹਾ ਹੈ। ਉੱਥੇ ਉਚੇਚੇ ਤੌਰ ਤੇ ਧੰਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਭਤੀਜਾ ਜੀ ਜਥੇਦਾਰ ਭਾਈ ਜਸਬੀਰ ਸਿੰਘ ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਉਚੇਚੇ ਤੌਰ ਤੇ ਪਹੁੰਚੇ ਨੇ। ਅੱਜ ਬੜੀ ਖੁਸ਼ੀ ਹੋਈ ਆ ਢਿੰਗ ਨੰਗਲ ਦੇ ਵਿੱਚ ਕਿ ਸ਼ਹੀਦਾਂ ਦੇ ਪਰਿਵਾਰਾਂ ਨੇ ਚਰਨ ਪਾਏ ਨੇ ਤੇ ਸਾਡਾ ਵੀ ਜਿਹੜਾ ਹੈ ਉਹ ਇਹਨਾਂ ਦੇ ਚਰਨਾਂ ਵੱਲ ਵੇਖ ਕੇ ਜਜ਼ਬਾਤ ਜਿਹੜੇ ਆ ਸਾਡੇ ਵੀ ਸਿੱਖੀ ਦੇ ਨਾਲ ਬੜਾ ਅਸੀਂ ਪ੍ਰੇਰਿਤ ਹੁੰਦੇ ਆ ਔਰ ਸਾਨੂੰ ਸਦਾ ਹੀ ਇਹਨਾਂ ਦਾ ਹੀ ਆਸ਼ੀਰਵਾਦ ਹੈ ਤੇ ਇਹਨਾਂ ਦੇ ਨਾਲ ਅਸੀਂ ਚੱਲਣਾ। ਅੱਜ ਸਿੰਘ ਸਾਹਿਬ ਜੀ ਆਪਣੇ ਬਚਨਾਂ ਦੇ ਉੱਤੋਂ ਪਿੰਡ ਢਿੰਗ ਨੰਗਲ ਦੇ ਪਹੁੰਚਣ ਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਤੇ ਹੁਣ ਸਿੰਘ ਸਾਹਿਬ ਜੀ ਆਪਣੇ ਬਚਨ ਜਿਹੜੇ ਆਪ ਸੰਗਤਾਂ ਦੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਅੱਜ ਢਿੰਗ ਨੰਗਲ ਦੇ ਵਿੱਚ ਪਹੁੰਚ ਕੇ ਬੜੀ ਖੁਸ਼ੀ ਹੋਈ, ਜਿਹੜਾ ਕਿ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੇ ਸਮੂਹ ਅਹੁਦੇਦਾਰਾਂ ਨੇ, ਬਾਬਾ ਜਤਿੰਦਰ ਸਿੰਘ ਹੋਣਾ ਨੇ ਮਿਲ ਕੇ, ਭਾਈ ਜਗੀਰ ਸਿੰਘ ਹੋਣੀ, ਭਾਈ ਈਸਰ ਸਿੰਘ ਹੋਣੀ, ਭਾਈ ਸੱਜਣ ਸਿੰਘ ਹੋਣੀ, ਸਭ ਨੇ ਪ੍ਰੋਗਰਾਮ ਰੱਖਿਆ ਮਹਾਂਪੁਰਖਾਂ ਦੇ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਮਿਲ ਕੇ। ਦਾਸ ਦੀ ਇੱਕੋ ਹੀ ਬੇਨਤੀ ਹੈ ਕਿ ਸਾਰੇ ਚੜ੍ਹਦੀ ਕਲਾ 'ਚ ਰਹੋ, ਕਲਗੀਧਰ ਪਾਤਸ਼ਾਹ ਦੀ ਬਖਸ਼ੀ ਸਿੱਖੀ ਪ੍ਰਾਪਤ ਕਰੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਕੀ ਬਾਣੀ ਨਾਲ ਜੁੜੋ, ਮੜੀਆਂ ਮਸਾਣੀਆਂ ਦਾ, ਵਹਿਮਾਂ ਭਰਮਾਂ ਦਾ, ਪਖੰਡਾਂ ਦਾ ਤਿਆਗ ਕਰੋ। ਇਹ ਜਿਹੜਾ ਆਪਣਾ ਇਲਾਕਾ ਹੈ, ਇਹ ਸ਼ਹੀਦਾਂ ਦਾ ਇਲਾਕਾ ਹੈ। ਆਪਣੇ ਲਾਗੇ ਹੀ ਅਗਵਾਨਾ ਪਿੰਡ ਦੇ ਭਾਈ ਸਤਵੰਤ ਸਿੰਘ ਹੋਏ, ਜਿਨ੍ਹਾਂ ਨੇ ਮੌਕੇ ਦੀ ਜ਼ਾਲਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਸੋਧਿਆ ਸੀ। ਇੱਥੇ ਬਹੁਤ ਸਾਰੇ ਹੋਰ ਧਰਮ ਯੁੱਧ ਮੋਰਚੇ ਦੇ ਵਿੱਚ, ਜਿਹੜਾ ਕਿ ਧਰਮ ਯੁੱਧ ਮੋਰਚਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਆਰੰਭਿਆ ਸੀ, ਉਹ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਅੱਜ ਤੱਕ ਵੀ ਚੱਲ ਰਿਹਾ ਤੇ ਇੱਥੇ ਸੈਂਕੜੇ ਨਹੀਂ ਹਜ਼ਾਰਾਂ ਸੂਰਬੀਰ ਸਿੰਘਾਂ ਨੇ ਸ਼ਹਾਦਤਾਂ ਪਾਈਆਂ, ਜੂਝਦਿਆਂ ਹੋਇਆਂ ਆਪਣੇ ਹੱਕ ਪ੍ਰਾਪਤ ਕਰਨ ਵਾਸਤੇ ਸ਼ਹਾਦਤਾਂ ਦਿੱਤੀਆਂ। ਇਹ ਉਹ ਇਲਾਕਾ ਹੈ। ਇਸ ਇਲਾਕੇ ਦੇ ਸਾਰੇ ਵਸਨੀਕਾਂ ਨੂੰ ਦਾਸ ਬੇਨਤੀ ਕਰੂੰਗਾ ਕਿ ਆਪਾਂ ਨੂੰ ਵੱਡੀ ਪੱਧਰ ਤੇ ਸੱਚ ਦੇ ਨਾਲ ਖੜਨ ਵਾਸਤੇ ਗੁਰਬਾਣੀ ਦਾ ਆਸਰਾ ਲੈਣਾ ਪੈਣਾ ਹੈ। ਅੱਜ ਵੀ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਦੀ ਗੌਰਮੈਂਟਾਂ ਨੇ ਤੀਹ ਸਾਲ ਉਹਨਾਂ ਦੀ ਤਫਤੀਸ਼ ਰਿਪੋਰਟ ਨੱਪ ਕੇ ਰੱਖੀ, ਸੱਚਾਈ ਨੂੰ ਸਾਹਮਣੇ ਨਹੀਂ ਆਉਣ ਦਿੱਤਾ। ਅੱਜ ਜੇ ਰਿਪੋਰਟ ਸਾਹਮਣੇ ਆਈ ਹੈ ਤੇ ਜਿਹੜੇ ਚੁਹੇਤੇ ਨੇ ਸਰਕਾਰਾਂ ਦੇ ਰਹੇ ਹੋਏ, ਉਹ ਤਿਲਮਲਾ ਗਏ ਨੇ ਕਿ ਸੱਚਾਈ ਕਿਉਂ ਸਾਹਮਣੇ ਆ ਗਈ। ਉਹ ਸੱਚਾਈ ਨੂੰ ਉਲਟੇ ਪਾਸਿਓਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਦੇ ਵਿੱਚ ਹੈ ਹੀ ਕੁਝ ਨਹੀਂ। ਜੇ ਹੈ ਹੀ ਕੁਝ ਨਹੀਂ ਤੇ ਫਿਰ ਤੁਹਾਨੂੰ ਓਪਨ ਕਰਨ ਦੇ ਵਿੱਚ ਕੀ ਤਕਲੀਫ ਸੀ? ਜੇ ਗਲਤ ਵੀ ਸੀ ਤਾਂ ਮੌਕੇ ਦੇ ਸੀਐਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਸੀ।
ਕਿ ਤੂੰ ਇਹ ਤਫਤੀਸ਼ ਸਹੀ ਨਹੀਂ ਕੀਤੀ। ਜੇ ਸਹੀ ਕੀਤੀ ਹੈ, ਜਿਨ੍ਹਾਂ ਮੁਲਾਜ਼ਮਾਂ ਦਾ, ਜਿਨ੍ਹਾਂ ਅਫਸਰਾਂ ਦਾ ਸਿੱਧੇ ਤੌਰ ਤੇ ਨਾਂ ਲਿਆ ਹੈ, ਤੇ ਉਹਨੇ ਡਟ ਕੇ ਕਿਹਾ ਕਿ ਭਾਈ ਗੁਰਦੇਵ ਸਿੰਘ ਨੂੰ ਝੂਠੇ ਕੇਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਤੇ ਭਗੌੜਾ ਜਿਹੜਾ ਕਰਾਰ ਦਿੱਤਾ ਗਿਆ ਤੇ ਕਹਾਣੀ ਸਾਰੀ ਝੂਠੀ ਆ। ਫਿਰ ਜਿਹੜੀ ਉਹਨਾਂ ਦੀ ਐਫ ਆਈ ਆਰ ਬਣਾਈ ਹੈ ਦੋ ਜਨਵਰੀ ਉੱਨੀ ਸੌ ਤਰਾਨਵੇਂ ਦੀ ਤੇ ਫੜਿਆ ਉਹਨਾਂ ਨੂੰ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਹੈ। ਰਿਪੋਰਟ 'ਚ ਸਾਫ਼ ਲਿਖਿਆ ਹੋਇਆ। ਸੋ ਹਾਲੇ ਵੀ ਉਸ ਨੂੰ ਇੱਧਰੋਂ ਉੱਧਰੋਂ ਘੇਰ ਕੇ ਝੂਠਾ ਸਾਬਤ ਕਰਨਾ ਚਾਹੁੰਦੇ ਆ। ਇਹਦੇ ਨਾਲ ਸੱਚਾਈ ਲੁਕ ਨਹੀਂ ਸਕਦੀ। ਇਸ ਵਾਸਤੇ ਸਿੰਘ ਸਾਹਿਬ ਨਾਮ ਰਸੀਆ, ਬੜਾ ਨਿਧੜਕ ਜਰਨੈਲ ਸੀ, ਸੱਚ ਤੇ ਪਹਿਰਾ ਦੇਣ ਵਾਲਾ ਸੀ। ਇਹੋ ਜਿਹੇ ਸਿੰਘ ਨੂੰ ਕੋਹ ਕੋਹ ਕੇ ਮਾਰਿਆ ਗਿਆ ਤੇ ਉਹਦੀ ਸ਼ਹੀਦੀ ਲੁਕਾਉਣੀ, ਸ਼ਹੀਦ ਸ਼ਹੀਦ ਕਰਨ ਵਾਲੇ ਜ਼ਾਲਮਾਂ ਨੂੰ ਪੁਸ਼ਤ ਪਨਾਹੀ ਕਰਨੀ, ਉਹ ਸੱਚਾਈ ਤੇ ਪਰਦਾ ਪਾਉਣਾ, ਇਹ ਸਾਰੀਆਂ ਗੱਲਾਂ ਦੇਣੀਆਂ ਪੈਣੀਆਂ। ਆਪਾਂ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਸੱਚੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚਾਈ ਨੂੰ ਉਜਾਗਰ ਕਰਨ ਤੇ ਝੂਠਿਆਂ ਦਾ ਮੂੰਹ ਕਾਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।